ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਪੰਜਾਬੀ ਗਾਇਕ Diljit Dosanjh ਐਨੀ ਦਿਨੀ ਆਪਣੇ ਦਿੱਲੀਓਮਿਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਇਸ ਦੌਰੇ ਦੀ ਸ਼ੁਰੂਆਤ ਦਿੱਲੀ, ਜੈਪੁਰ ਅਤੇ ਹੈਦਰਾਬਾਦ ਦੇ ਵਿੱਚ ਵੱਡੇ ਸਮਾਰੋਹ ਦੇ ਨਾਲ ਕੀਤੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਪੂਨੇ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਸ ਸ਼ੋਅ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਆਪਣੀ ਪ੍ਰੇਮਿਕਾ ਦੇ ਨਾਲ ਦਲਜੀਤ ਦੀ ਸਟੇਜ ਤੇ ਪਹੁੰਚਦਾ ਹੈ। ਦਰਸ਼ਕਾਂ ਦੀਆਂ ਤਾੜੀਆਂ ਦੇ ਵਿਚਕਾਰ ਉਹ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ propose ਕਰਦਾ ਹੈ ਅਤੇ ਉਸ ਨੂੰ ਗਲੇ ਵੀ ਲਗਾ ਲੈਂਦਾ ਹੈ। ਇਸ ਦੌਰਾਨ ਦੋਸਾਂਝਾਂ ਵਾਲਾ ਦੋਨਾਂ ਦੇ ਲਈ ਗੀਤ ਗਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦਰਸ਼ਕਾਂ ਨੂੰ ਉਹਨਾਂ ਦੋਨਾਂ ਦੇ ਲਈ ਤਾੜੀਆਂ ਵਜਾਉਣ ਦੇ ਲਈ ਵੀ ਕਹਿੰਦਾ ਹੈ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ ਅਤੇ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਲੈ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ propose ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद।
ਹੈ
तेरह साल में साथ में है, तेरह साल बाद।
तेरह साल साथ में है। है जी, ये राइट कह रहा है कि झूठ सच कह रहा है? सच कह रहा है, अच्छा ठीक है। तेरह साल बाद आपने propose किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी। ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਪੰਜਾਬੀ ਗਾਇਕ Diljit Dosanjh ਐਨੀ ਦਿਨੀ ਆਪਣੇ ਦਿੱਲੀਓਮਿਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਇਸ ਦੌਰੇ ਦੀ ਸ਼ੁਰੂਆਤ ਦਿੱਲੀ, ਜੈਪੁਰ ਅਤੇ ਹੈਦਰਾਬਾਦ ਦੇ ਵਿੱਚ ਵੱਡੇ ਸਮਾਰੋਹ ਦੇ ਨਾਲ ਕੀਤੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਪੂਨੇ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਸ ਸ਼ੋਅ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਆਪਣੀ ਪ੍ਰੇਮਿਕਾ ਦੇ ਨਾਲ ਦਲਜੀਤ ਦੀ ਸਟੇਜ ਤੇ ਪਹੁੰਚਦਾ ਹੈ। ਦਰਸ਼ਕਾਂ ਦੀਆਂ ਤਾੜੀਆਂ ਦੇ ਵਿਚਕਾਰ ਉਹ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ propose ਕਰਦਾ ਹੈ ਅਤੇ ਉਸ ਨੂੰ ਗਲੇ ਵੀ ਲਗਾ ਲੈਂਦਾ ਹੈ। ਇਸ ਦੌਰਾਨ ਦੋਸਾਂਝਾਂ ਵਾਲਾ ਦੋਨਾਂ ਦੇ ਲਈ ਗੀਤ ਗਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦਰਸ਼ਕਾਂ ਨੂੰ ਉਹਨਾਂ ਦੋਨਾਂ ਦੇ ਲਈ ਤਾੜੀਆਂ ਵਜਾਉਣ ਦੇ ਲਈ ਵੀ ਕਹਿੰਦਾ ਹੈ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ ਅਤੇ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਜਾਂ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ propose ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद, तेरह साल में साथ में है, तेरह साल बाद,
ਹੈ तेरह साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है। तेरह साल बाद आपने propose किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी। ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਪੰਜਾਬੀ ਗਾਇਕ Diljit Dosanjh ਐਨੀ ਦਿਨੀ ਆਪਣੇ ਦਿੱਲੀਓਮਿਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਇਸ ਦੌਰੇ ਦੀ ਸ਼ੁਰੂਆਤ ਦਿੱਲੀ, ਜੈਪੁਰ ਅਤੇ ਹੈਦਰਾਬਾਦ ਦੇ ਵਿੱਚ ਵੱਡੇ ਸਮਾਰੋਹ ਦੇ ਨਾਲ ਕੀਤੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਪੂਨੇ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਸ ਸ਼ੋਅ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਆਪਣੀ ਪ੍ਰੇਮਿਕਾ ਦੇ ਨਾਲ ਦਲਜੀਤ ਦੀ ਸਟੇਜ ਤੇ ਪਹੁੰਚਦਾ ਹੈ। ਦਰਸ਼ਕਾਂ ਦੀਆਂ ਤਾੜੀਆਂ ਦੇ ਵਿਚਕਾਰ ਉਹ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ propose ਕਰਦਾ ਹੈ ਅਤੇ ਉਸ ਨੂੰ ਗਲੇ ਵੀ ਲਗਾ ਲੈਂਦਾ ਹੈ। ਇਸ ਦੌਰਾਨ ਦੋਸਾਂਝਾਂ ਵਾਲਾ ਦੋਨਾਂ ਦੇ ਲਈ ਗੀਤ ਗਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦਰਸ਼ਕਾਂ ਨੂੰ ਉਹਨਾਂ ਦੋਨਾਂ ਦੇ ਲਈ ਤਾੜੀਆਂ ਵਜਾਉਣ ਦੇ ਲਈ ਵੀ ਕਹਿੰਦਾ ਹੈ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ ਅਤੇ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ।
ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਜਾਂ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ propose ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद, तेरह साल में साथ में है, तेरह साल बाद,
ਹੈ तेरह साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है। तेरह साल बाद आपने propose किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी। ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਪੰਜਾਬੀ ਗਾਇਕ Diljit Dosanjh ਐਨੀ ਦਿਨੀ ਆਪਣੇ ਦਿੱਲੀਓਮਿਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਇਸ ਦੌਰੇ ਦੀ ਸ਼ੁਰੂਆਤ ਦਿੱਲੀ, ਜੈਪੁਰ ਅਤੇ ਹੈਦਰਾਬਾਦ ਦੇ ਵਿੱਚ ਵੱਡੇ ਸਮਾਰੋਹ ਦੇ ਨਾਲ ਕੀਤੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਪੂਨੇ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਸ ਸ਼ੋਅ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਆਪਣੀ ਪ੍ਰੇਮਿਕਾ ਦੇ ਨਾਲ ਦਲਜੀਤ ਦੀ ਸਟੇਜ ਤੇ ਪਹੁੰਚਦਾ ਹੈ।
ਦਰਸ਼ਕਾਂ ਦੀਆਂ ਤਾੜੀਆਂ ਦੇ ਵਿਚਕਾਰ ਉਹ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ propose ਕਰਦਾ ਹੈ ਅਤੇ ਉਸ ਨੂੰ ਗਲੇ ਵੀ ਲਗਾ ਲੈਂਦਾ ਹੈ। ਇਸ ਦੌਰਾਨ ਦੋਸਾਂਝਾਂ ਵਾਲਾ ਦੋਨਾਂ ਦੇ ਲਈ ਗੀਤ ਗਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦਰਸ਼ਕਾਂ ਨੂੰ ਉਹਨਾਂ ਦੋਨਾਂ ਦੇ ਲਈ ਤਾੜੀਆਂ ਵਜਾਉਣ ਦੇ ਲਈ ਵੀ ਕਹਿੰਦਾ ਹੈ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ ਅਤੇ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ।
ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਜਾਂ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ propose ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद तेरह साल में साथ में है, तेरह साल बाद।
ਹੈ तेरह साल साथ में है। है जी, ये राइट कह रहा है कि झूठ सच कह रहा है? सच कह रहा है, अच्छा ठीक है। तेरह साल बाद आपने propose किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी। ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ,
ਪੰਜਾਬੀ ਗਾਇਕ Diljit Dosanjh ਐਨੀ ਦਿਨੀ ਆਪਣੇ ਦਿੱਲੀਓਮੀਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਇਸ ਦੌਰੇ ਦੀ ਸ਼ੁਰੂਆਤ ਦਿੱਲੀ, ਜੈਪੁਰ ਅਤੇ ਹੈਦਰਾਬਾਦ ਦੇ ਵਿੱਚ ਵੱਡੇ ਸਮਾਰੋਹ ਦੇ ਨਾਲ ਕੀਤੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਪੂਨੇ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਸ ਸ਼ੋਅ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਆਪਣੀ ਪ੍ਰੇਮਿਕਾ ਦੇ ਨਾਲ ਦਲਜੀਤ ਦੀ ਸਟੇਜ ਤੇ ਪਹੁੰਚਦਾ ਹੈ। ਦਰਸ਼ਕਾਂ ਦੀਆਂ ਤਾੜੀਆਂ ਦੇ ਵਿਚਕਾਰ ਉਹ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ propose ਕਰਦਾ ਹੈ ਅਤੇ ਉਸ ਨੂੰ ਗਲੇ ਵੀ ਲਗਾ ਲੈਂਦਾ ਹੈ। ਇਸ ਦੌਰਾਨ ਦੋਸਾਂਝਾਂ ਵਾਲਾ ਦੋਨਾਂ ਦੇ ਲਈ ਗੀਤ ਗਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦਰਸ਼ਕਾਂ ਨੂੰ ਉਹਨਾਂ ਦੋਨਾਂ ਦੇ ਲਈ ਤਾੜੀਆਂ ਵਜਾਉਣ ਦੇ ਲਈ ਵੀ ਕਹਿੰਦਾ ਹੈ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ ਅਤੇ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ।
ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ, ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਜਾਂ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ propose ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद तेरह साल में साथ में है, तेरह साल बाद।
ਹੈ तेरह साल साथ में है। है जी, ये राइट कह रहा है कि झूठ सच कह रहा है? सच कह रहा है, अच्छा ठीक है। तेरह साल बाद आपने propose किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी। ਦਿਲ ਨੂੰ ਤੇਰੇ ਨਾਲ ਕਿੰਨਾ ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ।
ਪੰਜਾਬੀ ਗਾਇਕ Diljit Dosanjh ਐਨੀ ਦਿਨੀ ਆਪਣੇ ਦਿੱਲੀਓਮਿਨਾਟੀ ਟੂਰ ਨੂੰ ਲੈ ਕੇ ਸੁਰਖੀਆਂ ਦੇ ਵਿੱਚ ਨੇ। ਉਹਨਾਂ ਨੇ ਇਸ ਦੌਰੇ ਦੀ ਸ਼ੁਰੂਆਤ ਦਿੱਲੀ, ਜੈਪੁਰ ਅਤੇ ਹੈਦਰਾਬਾਦ ਦੇ ਵਿੱਚ ਵੱਡੇ ਸਮਾਰੋਹ ਦੇ ਨਾਲ ਕੀਤੀ ਹੈ। ਹਾਲ ਹੀ ਦੇ ਵਿੱਚ ਉਹਨਾਂ ਨੇ ਪੂਨੇ ਦੇ ਵਿੱਚ ਆਪਣਾ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਇਸ ਸ਼ੋਅ ਦੀਆਂ ਕਈ ਤਰ੍ਹਾਂ ਦੀਆਂ ਵੀਡੀਓਜ਼ ਅਤੇ ਤਸਵੀਰਾਂ ਸੋਸ਼ਲ ਮੀਡੀਆ ਤੇ viral ਹੋ ਰਹੀਆਂ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਖਾਸ ਵੀਡੀਓ ਨੇ ਸਾਰਿਆਂ ਦਾ ਧਿਆਨ ਆਪਣੇ ਵੱਲ ਖਿੱਚਿਆ ਹੈ। ਇਹ ਵੀਡੀਓ ਬੜੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ। ਇਸ ਵੀਡੀਓ ਦੇ ਵਿੱਚ ਇੱਕ ਮੁੰਡਾ ਆਪਣੀ ਪ੍ਰੇਮਿਕਾ ਦੇ ਨਾਲ ਦਲਜੀਤ ਦੀ ਸਟੇਜ ਤੇ ਪਹੁੰਚਦਾ ਹੈ। ਦਰਸ਼ਕਾਂ ਦੀਆਂ ਤਾੜੀਆਂ ਦੇ ਵਿਚਕਾਰ ਉਹ ਆਪਣੀ ਪ੍ਰੇਮਿਕਾ ਨੂੰ ਵਿਆਹ ਦੇ ਲਈ propose ਕਰਦਾ ਹੈ ਅਤੇ ਉਸ ਨੂੰ ਗਲੇ ਵੀ ਲਗਾ ਲੈਂਦਾ ਹੈ। ਇਸ ਦੌਰਾਨ ਦੋਸਾਂਝਾਂ ਵਾਲਾ ਦੋਨਾਂ ਦੇ ਲਈ ਗੀਤ ਗਾਉਂਦਾ ਹੋਇਆ ਵੀ ਨਜ਼ਰ ਆ ਰਿਹਾ ਹੈ ਅਤੇ ਦਰਸ਼ਕਾਂ ਨੂੰ ਉਹਨਾਂ ਦੋਨਾਂ ਦੇ ਲਈ ਤਾੜੀਆਂ ਵਜਾਉਣ ਦੇ ਲਈ ਵੀ ਕਹਿੰਦਾ ਹੈ। ਉਹਨਾਂ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ viral ਵੀ ਹੋ ਰਹੀ ਹੈ ਅਤੇ ਫੈਨਸ ਦੇ ਵੱਲੋਂ ਇਸ ਵੀਡੀਓ ਨੂੰ ਕਾਫੀ ਜ਼ਿਆਦਾ ਪਸੰਦ ਵੀ ਕੀਤਾ ਜਾ ਰਿਹਾ ਹੈ।
ਦਿਲ ਨੂੰ ਤੇਰੇ ਨਾਲ ਕਿੰਨਾ, ਸਾਨੂੰ ਤੇ ਕਹਿਣਾ ਵੀ ਨਹੀਂ ਆਉਂਦਾ। ਉਹ ਕਈ ਵਾਰੀ ਦਿਲ ਨਾਲ ਕੀਤੀਆਂ ਸਲਾਵਾਂ ਮੈਂ। ਜਾਂ ਵੀ ਜ਼ੋਰਦਾਰ ਤਾੜੀਆਂ ਇਹਨਾਂ ਦੇ ਲਈ, ਇਹਨਾਂ ਨੇ propose ਕੀਤਾ ਹੈ, ਜ਼ੋਰਦਾਰ ਤਾੜੀਆਂ ਇਹਨਾਂ ਲਈ।
तेरह साल से साथ में, तेरह साल के बाद।
ਹੈ
तेरह साल में साथ में है, तेरह साल बाद।
तेरह साल साथ में है। है जी, ये राइट कह रहा है कि झूठ सच कह रहा है? सच कह रहा है। अच्छा ठीक है, तेरह साल बाद आपने propose किया
तेरह साल से ये दिन का इंतजार किया है।
इस टाइम का। वेरी गुड। आप आप हमेशा खुश रहें और ਜੇ ਲੜਿਆ ਮੈਨੂੰ ਫੋਨ ਕरें। चल ध्यान रखी मेरा भी।